ਲਓ ਮਿੱਤਰੋ, ਅੱਜ ਆਪਾਂ ਆਪਣੇ ਭਰਾ ਕਾਲੇ ਕੋਲੇ ਆ ਤੇ ਕਾਲੇ ਕੋਲੇ ਨਾ 3855 ਹੈ। ਕਿਵੇਂ ਕਾਲੇ, ਹੈਗੇ ਆ?
ਹਾਂਜੀ।
ਤਿੰਨੇ ਹੀ ਵਧੀਆ ਹੈ? ਪੱਕੀ ਗਾਰੰਟੀ ਹੈ?
ਤਿੰਨੇ ਹੀ ਵਧੀਆ ਜੀ, ਪੱਕੀ ਗਾਰੰਟੀ ਹੈ।
ਲਾਂਭਾ ਨਾ ਦਵਾ ਦੀ।
ਨਹੀਂ, ਆਉਂਦਾ ਹੀ ਨਹੀਂ ਆਪਣਾ ਲਾਂਭਾ।
ਪੱਕੀ ਗੱਲ ਹੈ?
ਨਾ ਹੀ ਆਇਆ।
ਦਿਖਾ ਦਈਏ ਫਿਰ ਆਪਾਂ।
ਦਿਖਾ ਦਿਓ।
ਆ ਜਾ ਫਿਰ ਕਰਾਂ, ਇਹ ਤੋਂ ਕਰਦੇ ਸ਼ੁਰੂ ਕਰਾਂ। ਓਏ ਯਾਰ, ਟਰੈਕਟਰ ਤੇਰਾ ਖੜਾ ਹੈ ਜਿਵੇਂ ਰਸ਼ੀਅਨ ਟੈਂਕ। ਇਹ ਤੇ ਲਿਖਾਉਣ ਵਾਲਾ ਹੈ ਕਾਲੇ ਮੇਰੇ, ਮੰਨ ਲੈ ਇੱਥੇ ਛੋਟੇ ਛੋਟੇ ਅੱਖਰਾਂ 'ਚ ਲਿਖਾ ਦੀ ਰਸ਼ੀਅਨ ਟੈਂਕ, ਚੰਗਾ?
ਕੋਈ ਨੀ।
ਤੇ ਕੀ ਸਟੋਰੀ ਹੈ ਇਹਦੀ? ਪਹਿਲਾਂ ਮਾਡਲ ਤੇ ਹੈ।
ਇਹ ਮਾਡਲ 2019 ਹੈ ਜੀ। PB 13 Sangrur number.
ਅੱਛਾ।
ਫਸਟ ਓਨਰ ਆ, 3 ਸਪੀਡ ਕੀਤਾ ਹੋਇਆ ਬੰਦੇ ਨੇ।
3 ਸਪੀਡ ਕੀਤਾ ਹੋਇਆ ਹੈ।
ਹਾਂ, 30 35,000 ਲਾਇਆ ਹੋਇਆ ਅੱਡ।
ਯਾਰ, ਬੰਦੇ ਨੇ ਕੱਲਾ 30 35 ਨਹੀਂ ਲਾਇਆ ਕਾਲੇ, ਬੰਦੇ ਨੇ ਰੁਪਈਏ ਵੱਧ ਲਾਏ ਆ, ਹਨਾ?
ਹਾਂ, ਟਾਇਰ ਟੂਰ, ਹਾਂ, BKT ਦਾ ਚੌਕੜਾ ਨਵਾਂ ਪਵਾਇਆ।
ਟਾਇਰ ਜਹਾਜ਼ ਵਾਲੇ ਟਾਇਰ ਪਵਾਈ ਫਿਰ ਹਨਾ, ਮਹਿੰਗੇ ਪੂਰੇ ਵਧੀਆ 916 ਵਾਲੇ, ਹਨਾ?
ਹਾਂ, ਮਹਿੰਗੇ ਵਾਲੇ, 916 ਵਾਲੇ।
ਤੇ ਬਾਕੀ ਟਰੈਕਟਰ ਕਾਲੇ ਯਾਰ ਕਿੰਨੇ ਮਾਡਲ ਦੱਸਿਆ ਸੀ ਇਹ?
2019, 19 ਦੇ 10ਵੇਂ 12ਵੇਂ ਮਹੀਨੇ ਦਾ।
10ਵੇਂ 12ਵੇਂ ਮਹੀਨੇ ਚ ਹੈ, ਹਨਾ? ਗੇਅਰ ਇੰਜਨ ਦਾ ਕਿਵੇਂ ਕਾਲੇ?
ਫੁੱਲ ਚੰਗਾ ਆ, ਗੇਅਰ ਦਿਖਾ ਦਿਓ ਆ।
T20 ਆ, ਸੌਰੀ, ਉਹ ਜਿਹੜਾ 3 ਸਪੀਡ ਕੀਤਾ ਹੋਇਆ ਹਨਾ,
3 ਸਪੀਡ ਹਾਂ, ਇਹ ਤੇ ਲਾਇਆ ਬੰਦੇ ਨੇ 30 35,000 ਰੁਪਇਆ।
30 35 ਇਹ ਤੇ ਲਾਤਾ, ਫਾਈਬਰ ਹੁੱਡ ਲਵਾਤਾ ਹਨਾ, ਤੇ ਟਾਇਰ ਲਾ ਦੇ।
ਕਨੋਪੀ ਛਤਰੀ ਲਾਇਆ, ਫੁੱਲ ਚੰਗਾ ਟਰੈਕਟਰ, ਸਮਾਨ ਸਮੂਨ ਲੱਗਿਆ।
ਮੰਨ ਲੈ ਯਾਰ ਬੰਦੇ ਨੇ ਨਾ,
ਆਮ ਟਰੈਕਟਰਾਂ ਨਾਲੋਂ 35 40 40 ਹਜ਼ਾਰ ਦਾ ਸਮਾਨ ਵੱਧ ਹੈ।
ਤੂੰ ਕਹਿਣਾ, ਮੈਂ ਨਹੀਂ ਕਹਿੰਦਾ ਇਹ ਗੱਲ।
ਹਾਂ, ਆਪਾਂ ਕਹਿੰਦੇ
ਪਤਾ ਕੀ ਹੈ, 30 35 ਹਜ਼ਾਰ ਦਾ 3 ਸਪੀਡ ਹੀ ਹੋ ਗਿਆ ਹਨਾ।
3 ਸਪੀਡ ਹੋ ਗਿਆ। ਹਾਂਜੀ।
ਉਸ ਤੋਂ ਬਾਅਦ ਟਾਇਰ ਬਦਲਤੇ ਬੰਦੇ ਨੇ, ਫੇਰ ਫਾਈਬਰ ਹੁੱਡ ਲਾਤਾ ਬੰਦੇ ਨੇ, 70 80 ਹਜ਼ਾਰ ਰੁਪਏ ਲਾਇਆ ਹਨਾ।
ਟਾਇਰ ਬਦਲਤੇ, ਹਾਂ, ਛਤਰੀ, ਹਾਂ, ਇਹ ਚੀਜ਼ਾਂ ਦੇਖਦਾ ਨਹੀਂ ਅਗਲਾ ਕੋਈ। ਹਾਂ
ਤੇ ਬਾਕੀ ਆਪਣਾ ਕਾਲੇ, ਕਾਲੇ ਹੀ ਆ ਤੇਰਾ ਨਾਮ ਬੋਲੇ? ਹਾਂ ਕਾਲੇ ਵੀਰੇ, ਰੰਗ ਪੇਂਟ ਦਾ ਕਿਵੇਂ ਹੈ?
ਹਾਂਜੀ ਹਾਂਜੀ। ਨਹੀਂ, ਰੀਜਨਲ ਆ ਸਾਰਾ।
ਲਿਆਈ ਯਾਰ ਉਰੇ, ਦੇਖੀ ਚਮਕ ਇਹਦੀ ਟਰੈਕਟਰ ਦੇ ਰੰਗ ਦੀ ਹਨਾ, ਇੱਥੇ ਲਿਆਈ। ਇਹ ਸਾਰਾ ਰੀਜਨਲ ਹੈ ਬਾਈ,
ਹਾਂਜੀ, ਸਾਰਾ ਰੀਜਨਲ ਆ, ਕੋਈ ਬੰਦਾ ਸਾਬਤ ਕਰ ਦੇ, ਆਪਣੀ ਗਾਰੰਟੀ ਹੋਊ, ਫੁੱਲ ਗਾਰੰਟੀ ਹੋਊ।
ਫੁੱਲ ਗਾਰੰਟੀ ਹੈ ਹਨਾ। ਤੇ ਗੇਅਰ ਇੰਜਨ ਦਾ ਕਿਵੇਂ ਕਾਲੇ?
ਫੁੱਲ ਚੰਗਾ ਜੀ। ਮੈਂ ਕਿਹਾ ਭਾਵੇਂ ਬਾਹ ਕੇ, ਜਿਵੇਂ ਮਰਜ਼ੀ ਬਾਹ ਕੇ ਚਲਾ ਕੇ ਆਪਦੀ ਪੂਰੀ ਤਸੱਲੀ ਹੋ ਜੇ ਫਿਰ।
ਜਿਵੇਂ ਮਰਜ਼ੀ ਅਗਲਾ। ਹੂੰ ਹੂੰ ਤੇ ਇਹ ਚੀਜ਼ ਹੁੰਦੀ ਹੈ, ਬੰਦਾ ਨਾ ਵਿਸ਼ਵਾਸ ਬਣਾ ਕੇ ਰੱਖੇ ਨਾ ਕਾਲੇ ਹਨਾ, ਉਹ ਸੋਹਣਾ ਲੱਗਦਾ ਹਨਾ।
ਹਾਂ, ਨਾ ਗੱਲ ਤਾਂ ਸਹੀ ਹੈ ਜੀ, ਸੋਹਣਾ ਲੱਗਦਾ ਆ।
ਹਾਂ,
ਨਿੱਕ ਨਟ ਨੋਟ ਤੇ ਆ ਪੂਰਾ ਚੰਗਾ ਟਰੈਕਟਰ ਪਿਆ, ਚਲਾਈ ਦਾ ਵੀ ਪੂਰਾ ਚੰਗਾ ਹੈ।
ਪੂਰਾ ਸਾਫ ਹੈ ਹਨਾ।
ਹਾਂ
ਤੇ ਡਬਲ ਕਲੱਚ ਆ ਗਿਆ, ਰਿਵਰਸ ਪੀਟੀਓ ਆ ਗਿਆ, ਸਾਈਡ ਕਲੱਚ ਆ ਗਿਆ, 5 ਸਟਾਰ ਆ ਗਿਆ, ਰਿਵਰਸ ਪੀਟੀਓ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਸੰਗਰੂਰ ਦਾ ਨੰਬਰ ਆ ਗਿਆ PB013, ਮੌਕੇ ਦਾ ਮੁੱਖ ਮੰਤਰੀ ਹੈ ਸੰਗਰੂਰ ਦਾ, ਕੁਛ ਕਹਿ ਵੀ ਨਹੀਂ ਸਕਦੇ।
ਹਾਂ, ਸਾਈਡ ਕਲੱਚ, 5 ਸਟਾਰ।
ਤੇ 625 ਡਿਮਾਂਡ ਹੈ। ਤੇ ਇੱਥੇ ਕਾਲੇ ਕੀ ਕਰੇਂਗੇ ਵੀਰੇ?
ਇਹ ਪੂਰੇ 6 ਦਾ ਦੇ ਦਾਂਗੇ।
ਮਾੜਾ ਮੋਟਾ ਹੋਰ ਕਰਦੀ ਯਾਰ, ਕਰ ਦੇਗਾ ਮਾਨ ਤਾਨ, ਚੱਲ ਚਾਬੀ ਨਾ ਹੋਏ ਤਾਂ ਹਨਾ।
ਮਾੜਾ ਮੋਟਾ ਚਲੋ ਜਦੋਂ ਬੰਦਾ ਆਇਆ ਵੀਡੀਓ ਦੇਖ ਕੇ ਕਰਨਾ ਹੀ ਪੈਂਦਾ ਜੀ।
ਹਾਂ ਹੋਏ ਤਾਂ ਹਨਾ, ਜਮਾ ਲਿਖੀ ਤਾਂ ਖਿੱਚੀ ਨਹੀਂ ਜਾਂਦੀ ਹਨਾ।
ਹਾਂ ਹਾਂਜੀ।
ਤੇ ਉਸ ਤੋਂ ਅੱਗੇ ਆਹ ਫਿਰ ਇਹ ਕੀ ਸਟੋਰੀ ਹੈ?
20 ਮਾਡਲ ਹੈ ਜੀ।
ਉਹ 19 ਇਹ 20 ਤੇ ਉਦੋਂ ਗਾਹਾਂ ਫੇਰ 19 ਹੈ।
ਹਾਂ, ਇਹ ਵੀ
ਇਹਦਾ ਦੱਸੀ ਕਰਾਂ ਫਿਰ ਇਹ ਕਿਵੇਂ ਹੈ?
ਇਹ 2019 ਮਾਡਲ ਆ, PB 13 Sangrur number ਆ, ਕੈਸ਼ ਦਾ ਟਰੈਕਟਰ ਆ, ਨਾਲ ਦੇ ਟਾਇਰ ਆ, 12 1300 ਘੰਟਾ ਚੱਲਿਆ।
ਤੂੰ ਕਾਲੇ ਪੰਗੇ ਲੈਣੋਂ ਨਹੀਂ ਹਟਦਾ ਬਈ, ਤੂੰ ਭਗਵੰਤ ਮਾਨ ਦੇ ਜਾ ਕੇ ਨਾ ਏਰੀਏ 'ਚੋਂ ਟਰੈਕਟਰ ਚੱਕਦਾ ਹੈ ਹਨਾ।
ਸਾਰੇ ਹੀ ਸੰਗਰੂਰ ਨੰਬਰ ਹੁੰਦੇ ਆਪਣੇ ਕੋਲੇ।
ਤੇਰੇ ਕੋਲ ਬਾਹਲੇ ਹੁੰਦੇ ਆ ਸੰਗਰੂਰ ਨੰਬਰ ਹਨਾ।
ਹਾਂ, ਸੰਗਰੂਰ ਨੰਬਰ ਦਾ ਟਰੈਕਟਰ ਚੰਗਾ ਹੁੰਦਾ ਜੀ, ਪਾਣੀ ਪੂਣੀ ਚੰਗੇ ਆ ਉਧਰ।
ਲਿੰਕ ਲੁੰਕ ਜੇ ਪਾਣੀ ਆਪਣੇ ਨਾਲ ਚੰਗੇ ਆ, ਇਹ ਗੱਲ ਮੰਨਣੀ ਪਊਗੀ ਹਨਾ।
ਹਾਂ, ਹੂੰ, ਸਾਰਾ ਰੀਜਨ ਇੱਥੋਂ ਦਿਖਾ ਦੇ ਬਾਡੇ।
ਯਾਰ ਜੁਰ ਨਹੀਂ ਆਉਂਦੀ ਇਹ ਜੀ ਚੀਜ਼। ਹਾਂ ਜੀ, ਦਿਖਾ ਦੇ ਹਨਾ ਵੀ ਮੰਨ ਲਾ ਵੀ ਇੱਥੋਂ ਰੰਗ ਗਿਆ ਹੋਇਆ ਤਾਂ ਉਹ ਗਿਆ ਹੋਇਆ ਹੀ ਹੈ ਹਨਾ।
ਹਾਂ, ਇੱਥੋਂ ਪਤਾ ਲੱਗਦਾ। ਹਾਂ, ਗਿਆ ਹੋਈ ਹੈ, ਪਿੱਛੋਂ ਪਿੱਛੋਂ ਦਿਖਾ ਦੇ।
ਤੇ ਨਹੀਂ, ਹਾਂ, ਤੇ ਨਹੀਂ ਜੇ ਕਰਨਾ ਹੋਵੇ ਤਾਂ ਇੱਥੇ ਅਗਲਾ ਛੱਡੂਗਾ ਥੋੜੀ ਹਨਾ।
ਹਾਂ ਹਾਂ, ਸਾਰੇ ਕਿੱਲੀਆਂ ਤੋਂ ਲੈ ਕੇ ਗੁੱਲੇ ਤੋਂ ਲੈ ਕੇ ਸਾਰਾ ਸਮਾਨ ਨਾਲ A to Z।
ਅੱਛਾ, 16 ਦੇ ਟਾਇਰਾਂ 'ਚ ਆ ਗਿਆ ਨਾ ਇਹ।
ਹਾਂ, ਨਾਲ ਦੇ ਟਾਇਰ।
ਨਾਲ ਦੇ ਟਾਇਰ ਹੈ ਤੇ ਇਹ ਵੀ 2 ਸਪੀਡ ਆ ਗਿਆ ਹਨਾ।
ਹਾਂਜੀ।
ਇਹ ਵੀ ਦੋਸਤੋ ਡਬਲ ਕਲੱਚ, ਰਿਵਰਸ ਪੀਟੀਓ, ਡਬਲ
ਆ ਗੁੱਲੇ ਤੋਂ ਲੈ ਕੇ ਓਰੀਜਨਲ ਕਿੱਲਾ ਏਜੰਸੀ ਵਾਲੇ।
ਰਿਵਰਸ ਪੀਟੀਓ, ਮਤਲਬ ਸੈਕੰਡ ਟੌਪ ਆ ਗਿਆ ਇਹ ਵੀ ਹਨਾ।
ਹਾਂ, ਫੁੱਲ ਟੌਪ, 3 ਸਪੀਡ ਨਹੀਂ ਬਸ।
ਕੱਲਾ 3 ਸਪੀਡ ਹੈ ਨਹੀਂ, ਕੱਲਾ 3 ਸਪੀਡ ਹੈ ਨਹੀਂ, ਬਾਕੀ ਸਾਰਾ ਕੁਝ ਚੀਜ਼ਾਂ ਆ ਗਈਆਂ ਹਨਾ। ਤੇ ਕਾਲੇ ਗੇਅਰ ਇੰਜਨ ਕੰਨੀਓ ਕਿਵੇਂ ਆ ਬਈ ਇਹ?
ਹਾਂਜੀ। ਇਹ ਫੁੱਲ ਚੰਗਾ ਜੀ, ਆਪਾਂ ਤਾਂ ਚੰਗਾ ਕਹਿ ਕੇ ਲਿਆਉਂਦੇ ਆ ਪੂਰਾ।
ਅੱਛਾ,
ਆ ਸਾਰੀਆਂ ਸੀਲਾਂ ਸੂਲਾਂ ਸਾਰੀਆਂ ਨਾਲ ਲੱਗੀਆਂ ਹੋਈਆਂ।
ਵਧੀਆ ਕੰਡੀਸ਼ਨ ਹੈ, ਰੰਗ ਪੇਂਟ ਰੀਜਨਲ ਹੈ ਸਾਰਾ ਹੈ।
ਹਾਂ, ਫੁੱਲ ਚੰਗਾ, 20 ਮਾਡਲ ਦੇ ਹਿਸਾਬ ਨਾਲ ਫੁੱਲ ਟੌਪ, ਸਾਰਾ ਓਰੀਜਨਲ ਹੈ ਜੀ।
ਰੰਗ ਪੇਂਟ ਸਾਰਾ ਰੀਜਨਲ ਹੈ ਨਾ। ਤੇ ਟਾਇਰ ਕਿੰਨੇ ਪੈਸੇ ਹੋਣਗੇ ਕਾਲੇ? ਟਾਇਰ ਤਾਂ ਚਾਰੇ ਨਾਲ ਦੀ ਹੈ,
ਟਾਇਰ ਹਾਂ ਨਾਲ ਦੇ, ਅਸੀਂ ਤਾਂ 80 ਕੁ ਪੈਸੇ ਮੰਨਦੇ ਆ।
80 ਕੁ ਪੈਸੇ ਟਾਇਰ ਹੈ ਹਨਾ। ਤੇ ਚੱਲਿਆ ਕਿੰਨਾ?
ਹਾਂ, ਚੱਲਿਆ ਨਾ 12-1300 ਚੱਲਿਆ, ਪਰ ਬਾਹਲਾ ਅਸੀਂ ਗੌਰ ਜੀ ਨਹੀਂ ਕਰੀ, ਦਿਖਾ ਹੀ ਦਿਓ।
ਕਿਉਂਕਿ ਦੇਖੀ ਨਹੀਂ ਅਜੇ। ਚੱਲ ਦਿਖਾ ਦਿੰਨੇ ਆਪਾਂ, ਮੈਂ ਦੱਸ ਹੀ ਦਿੰਦਾ ਇੱਥੇ ਤੈਨੂੰ।
ਹਾਂ, ਚੱਲਿਆ ਹੂ ਓਰੀਜਨਲ ਜਿੰਨਾ ਵੀ ਚੱਲੇ
ਪਰ ਹੁੰਦੀ ਹੈ ਕਈ ਬੰਦੇ ਦੀ ਆਦਤ। ਵੱਡੀ ਗੱਲ ਤਾਂ ਇਹੀ ਹੈ, ਕਿਆ ਬਾਤਾਂ ਨੇ ਕਾਲੇ, 1500 ਘੰਟੇ ਚੱਲੇ, 3 ਘੰਟੇ ਪਿੱਛੇ ਆ ਜੇ 1500 ਤੋਂ ਹਨਾ।
ਬਸ। ਹਾਂ, ਬਸ 1490 95 ਲਾ ਲਓ।
ਸਹੀ ਦੱਸਿਆ ਤੂੰ, ਕੋਈ ਗੱਲ ਨਹੀਂ ਹਨਾ। ਬਸ ਯਾਰ ਉਹ ਤਾਂ ਇਹ ਚੀਜ਼ਾਂ ਯਾਦ ਵੀ ਨਹੀਂ ਰਹਿੰਦੀਆਂ ਹੁੰਦੀਆਂ ਹਨਾ।
ਹਾਂ ਹਾਂਜੀ,
ਤੇ ਇੱਥੇ ਆਇਆ ਹੁਣ 6,73,000 ਰੁਪਏ ਡਿਮਾਂਡ ਹੈ, ਫਿਰ ਕਿੰਨੇ ਦਾ ਕਰੇਗਾ?
ਇਹ 6.5 ਲੱਖ ਦਾ ਦੇ ਦਾਂਗੇ। ਹਾਂ ਹਾਂ, ਬਾਕੀ ਬੰਦਾ ਜਦੋਂ ਆ ਮੌਕੇ ਤੇ ਮਾਣ ਤਾਣ ਹੋ ਜਾਂਦਾ।
ਇਹ ਚੋਂ ਘਟਾ ਤਾ ਤੂੰ 23,000 ਹੈ, ਮਾਨਤਾਨ ਹੋ ਜਾਊਗਾ। ਆਏ ਤਾਂ ਲਖੀਰ ਤਾਂ ਜਮਾ ਖਿੱਚੀ ਨਹੀਂ ਜਾਂਦੀ ਹੈ ਨਾ।
ਹਾਂ, ਖਿੱਚੀ ਨਹੀਂ।
ਚਲੋ, ਤੇ ਉਸ ਤੋਂ ਅੱਗੇ ਆਹ 19 ਮਾਡਲ, ਇਹਦੀ ਕੀ ਸਟੋਰੀ ਹੈ ਫਿਰ?
ਇਹ ਵੀ 2019 ਹੈ ਜੀ। ਇਹ ਟਰੈਕਟਰ ਦੀ ਟਾਇਰ ਨਵੇਂ ਆ ਜਮਾ।
ਚਾਰੇ ਟਾਇਰ ਨਵੇਂ ਆ ਗਏ ਹਨਾ।
ਹਾਂ, ਇਹ ਵੀ ਓਰੀਜਨਲ ਆ ਸਾਰਾ।
ਇਹ
ਇਹ PB 65 Mohali ਹੈ,
ਜੇਕੇ ਦੇ ਆ ਗਏ ਚਾਰੇ ਟਾਇਰ, ਪਿਛਲੇ ਗੁੱਡੀਅਰ ਦੇ ਆ ਗਏ, ਸੌਰੀ, ਮੂਹਰਲੇ ਜੇਕੇ ਦੇ ਆ ਗਏ, PB 65 Mohali ਦਾ ਹੈ।
ਮਗਰਲੇ ਗੁੱਡੀਅਰ ਦੇ। ਹਾਂਜੀ,
ਤੇ ਰੰਗ ਪੇਂਟ ਦੀ ਕੀ ਕੰਡੀਸ਼ਨ ਹੈ ਇਹਦੀ?
ਇਹ ਓਰੀਜਨਲ ਆ ਸਾਰਾ।
ਰੀਜਨਲ ਹੈ, ਰਿਵਰਸ ਪੀਟੀਓ ਆ ਗਿਆ, ਡਬਲ ਕਲੱਚ ਆ ਗਿਆ ਤੇ ਡਿਸਟ੍ਰੀਬਿਊਟਰ ਡਬਲ ਆ ਗਿਆ ਹਨਾ।
ਹਾਂ, ਆ ਮਾੜਾ ਮੋਟਾ। ਹਾਂਜੀ, ਡਬਲ। ਹਾਂ ਹਾਂ,
ਫਾਈਬਰ ਹੁੱਡ ਲੱਗਿਆ ਹੋਇਆ ਹੈ, ਰੰਗ ਪੇਂਟ ਦਾ ਓਰੀਜਨਲ। ਤੇ ਗੇਅਰ ਇੰਜਨ ਦਾ ਕਾਲੇ ਕਿਵੇਂ ਹੈ?
ਓਰੀਜਨਲ। ਹਾਂ, ਫੁੱਲ ਚੰਗਾ ਜੀ। ਜੇ ਆ ਦੇਖਾ ਸਾਰਾ ਐਂ ਪਿਆ, ਆਪਾਂ ਕਰਾਇਆ ਨਹੀਂ।
ਪੂਰੀ ਤਸੱਲੀ ਹੈ?
ਹਾਂ, ਨਹੀਂ ਕਰਾਇਆ ਨਹੀਂ ਹੈ।
ਅੱਛਾ, ਪੇਂਟ ਪੂੰਟ ਨਹੀਂ ਕਰਾਇਆ ਇੱਥੇ ਹੈ ਉਵੇਂ ਇਹਦਾ ਫਿਰ ਪੇਂਟ ਇਹਦਾ ਯਾਰ, ਇਹਦੀ ਚੀਜ਼ ਦੀ ਵੈਲਿਊਏਸ਼ਨ ਖਤਮ ਹੋ ਜਾਂਦੀ ਹੈ, ਕਿਉਂਕਿ ਤਕਰੀਬਨ ਤਕਰੀਬਨ 99% ਪੇਂਟ ਪਿਆ ਕਾਲੇ, ਇਹ ਚੀਜ਼ ਮੰਨਣੀ ਪਊਗੀ ਹਨਾ।
ਹਾਂ, ਫਿਰ ਉਹ ਖਰਾਬ। ਹੂੰ, ਹਾਂਜੀ, ਕਨੋਪੀ ਛਤਰੀ ਲੱਗੀ ਆ।
1% ਪੇਂਟ ਤਾਂ ਹੁਣ ਆਏ ਤਾਂ ਲੈਣਾ ਹੀ ਲੈਣਾ ਜਦੋਂ ਅਗਲੇ ਨੇ ਵਰਤਿਆ ਹਨਾ।
ਹਾਂਜੀ,
ਤੇ ਗੇਅਰ ਇੰਜਨ ਕੰਨੂ ਫੁੱਲ ਤਸੱਲੀ ਹੈ।
ਫੁੱਲ ਚੰਗਾ ਹੀ, ਬਾਹ ਕੇ ਮੈਂ ਤਸੱਲੀ ਕਰਕੇ ਲਿਜਾਵੇ।
ਅੱਛਾ, ਪੰਜਾਬ ਨੰਬਰ ਹੈ ਨਾ, PB 65 Mohali.
ਪੰਜਾਬ ਨੰਬਰ ਟਰੈਕਟਰ ਹੋਣਗੇ ਆਪਣੇ ਕੋਲੇ ਹਰਿਆ। ਹਾਂ,
ਤੇ ਡਿਮਾਂਡ ਇਹਦੀ ਕਿੰਨੀ ਦੱਸੀ ਸੀ ਆਪਾਂ,
ਇਹਦੀ ਡਿਮਾਂਡ ਆ ਜੀ 635, ਇਹ 6,10,000 ਦਾ ਦੇ ਦਾਂਗੇ।
ਤੇ ਕਿੰਨੇ ਦਾ ਦੇਂਗਾ ਫਿਰ ਇਹ? 6,10,000 ਦਾ।
ਹਾਂਜੀ ਹਾਂ, ਬਾਕੀ ਹੋਰ ਵੀ ਘਰੇ ਖੜੇ ਆ, 14 ਮਾਡਲ ਸਵਰਾਜ 855।
ਹੋ ਗਏ ਤਿੰਨੇ ਆਪਣੇ। ਕੋਈ ਘਰੇ? ਯਾਰ 855।
ਹਾਂ, ਹੋਰ ਇੱਕ 17 ਮਾਡਲ ਸੋਨਾਲੀਕਾ 750।
ਹੋਰ ਤੇ ਉਹਦੀ ਡਿਟੇਲ ਹੈ ਜਿਹੜੀ ਫੋਨ ਤੇ ਦੇ ਦੇਂਗਾ।
ਹਾਂ, ਫੋਨ ਤੇ ਕੋਈ ਬੰਦਾ ਆਪਣੇ ਕੋਈ ਵੀ ਟਰੈਕਟਰ ਲੈਣਾ, ਹੋਰ ਵੀ ਹੁੰਦੇ ਆ ਬਾਕੀ ਆਪਣੇ ਕੋਲ।
ਬਥੇਰੇ ਹੁੰਦੇ ਟਰੈਕਟਰ ਦਾ, ਹੁਣ ਜ਼ਰੂਰੀ ਤਾਂ ਨਹੀਂ ਵੀ ਤਿੰਨ ਮੰਡੀ ਲੈ ਕੇ ਆਏ ਤਿੰਨ ਹੀ ਹੈ ਹਨਾ।
ਹਾਂ ਹਾਂ ਹਾਂ, ਫੋਨ ਨੰਬਰ ਆ ਬਾਈ ਜੀ ਆਪਣਾ 78883 66007।
ਕਈ ਵਾਰੀ ਅਗਲਾ ਕਹਿੰਦਾ ਵੀ ਚੱਲ ਇੰਨੇ ਕੁ ਲੈ ਚੱਲਦੇ ਆ ਹਨਾ। ਤੇ ਕਾਲੇ ਫੋਨ ਨੰਬਰ ਬਾਈ? ਅੱਛਾ,
ਪਿੰਡ ਆਪਣਾ ਕੋਟਲੀ ਕਲਾਂ, ਨੇੜੇ ਮੌੜ ਮੰਡੀ।
ਤੇ ਟਰੈਕਟਰ ਇੱਥੇ ਹੀ ਹੁੰਦੇ ਕਿ ਉੱਥੇ ਹੁੰਦੇ?
ਟਰੈਕਟਰ ਇੱਥੇ ਨੌਰੇ ਚ ਹੀ, ਤਲਵੰਡੀ ਸਭ।
ਕੁਛ ਘਰੇ ਵੀ ਹੋਣਗੇ, ਕੁਛ ਘਰੇ ਵੀ ਹੋ ਗਏ ਨਾ।
ਹਾਂ, ਕੁਛ ਘਰੇ ਹੁੰਦੇ ਆ, ਉਹ ਫੋਨ ਤੇ ਸੰਪਰਕ ਕਰ ਲਿਆ ਆਪਣੇ ਨਾਲ।
ਮਕਾ ਗੱਲ ਯਾਰ, ਬੰਦਾ ਭਗਤ ਹੈ, ਨਰਮ ਜਿਹਾ ਬੰਦਾ ਹੈ, ਕੋਈ ਬੜਾ ਉਤਰਾਅ ਚੜ੍ਹਾਅ ਵਾਲਾ ਹੈ ਨਹੀਂ। ਤੁਹਾਨੂੰ ਗੱਲਾਂ ਤੋਂ ਤੇ ਸ਼ਕਲ ਜੀ ਤੋਂ ਹੀ ਪਤਾ ਲੱਗ ਗਿਆ ਹੋਊਗਾ, ਕੁੜੀਆਂ ਜਿਹੇ ਵਾਂਗੂ ਸੰਗੀ ਜੀ ਜਾਂਦਾ ਹੁੰਦਾ, ਮਸਾ ਬੋਲਣ ਲਾਇਆ ਇਹਨੂੰ ਹਨਾ।
ਹਾਂ, ਚੰਗਾ ਟਰੈਕਟਰ ਲਿਆਉਣੇ ਆਪਾਂ, ਨਰਮ ਨਹੀਂ।
ਹਾਂ, ਚੰਗਾ ਲੜਾ ਦੇ, ਬਾਹਲੀ ਗੱਲ ਨਹੀਂ ਕਰਦਾ ਇਹ, ਝੇੜ ਵੀ ਨਹੀਂ ਸਮਝਦਾ ਇਹ ਬੰਦਾ ਉਹ ਹੈ।
ਹਾਂ, ਚੀਜ਼ ਚੰਗੀ ਹੁੰਦੀ ਆ। ਹੂੰ,
ਦੋਸਤੋ, ਵੀਡੀਓ ਨੂੰ ਵਧੀਆ ਲੱਗੀ ਕਮੈਂਟ ਕਰਕੇ ਦੱਸ ਦਿਓ, ਜੇ ਕੋਈ ਖਾਮੀ ਹੋਈ ਉਹ ਵੀ ਦੱਸ ਦਿਓ। ਕਾਲੇ ਧੰਨਵਾਦ, ਨੰਬਰ ਆਪਾਂ ਕਾਲੇ ਦਾ ਵੀਡੀਓ ਛੱਡਾਂਗੇ। ਤੇ ਬਾਈ ਠੀਕ ਹੈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।